ਤਨਾ ਸ੍ਰੀ ਮਹਿਲਾ ਪੰਜਵਾ ਪਾਣੀ ਪੱਖਾ ਪੀਸੋ ਸੰਤਾ ਗਏ ਗੁਣ ਗੋਬਿੰਦ ਜਸ ਗਾਈ ਸਾਸ ਸਾਸ ਮਨ ਨਾਮ ਸਮਾਰੇ ਏ ਬਿਸਰਾਮ ਨਿਦ ਪਾਈ ਤੁਮ ਕਰੋ ਦਇਆ ਮੇਰੇ ਸਾਈ ਐਸੀ ਮਤ ਦੀ ਜੇ ਮੇਰੇ ਠਾਕੁਰ ਸਦਾ ਸਦਾ ਤੁਦ ਧਿਆਈ ਰਹਾਓ ਤੁਮਰੀ ਕਿਰਪਾ ਤੇ ਮੋਹ ਮਨ ਛੂਟੇ ਬਿਨਸ ਜਾਏ ਪਰਮਾਈ ਅੜੰਦ ਰੂਪ ਰਵਿਓ ਸਭ ਮਦੇ ਜਤਕਤ ਪੇਖੋ ਜਾਈ ਤੁਮਹਦੇ ਆਲ ਕਿਰਪਾਲ ਕਿਰਪਾ ਨਿਦ ਪਤਿਤ ਪਾਵਰ ਗੋਸਾਈ ਕੋਟ ਸੁਖ ਆਨੰਦ ਰਾਜ ਪਾਏ ਮੁਖਤੇ ਨਿਮਖ ਬੁਲਾਈ ਜਾਪ ਤਾਪ ਭਗਤ ਸਹ ਪੂਰੀ ਜੋ ਪ੍ਰਭ ਕੈ ਮਨ ਪਾਈ ਨਾਮ ਜਪਤ ਤ੍ਰਿਸਨਾ ਸਭ ਜੀ ਹੈ ਨਾਨਕ ਤ੍ਰਿਪਤ ਗਾਈ ਜਾਪ ਤਾਪ ਭਗਤ ਸਭ ਪੂਰੀ ਜੋ ਪ੍ਰਭ ਕੈ ਮਨ ਪਾਈ ਨਾਮ ਜਪਤ ਤ੍ਰਿਸਨਾ ਸਭ ਜੀ ਹੈ ਨਾਨਕ ਤ੍ਰਿਪਤ ਗਾਈ ਤਨਾ ਸ੍ਰੀ ਮਹਿਲਾ ਪੰਜਵਾ ਪਾਣੀ ਪੱਖਾ ਪੀਸੋ ਸੰਤਾ ਗਏ ਗੁਣ ਗੋਬਿੰਦ ਜਸ ਗਾਈ सास सास मन नाम समारे ए बिराम निद पाई तुम करो दया मेरे साई ऐसी मत दीजे मेरे ठाकुर सदा सदा तुद त्याई रहाओ तुमरी कृपा ते मोह मन छूटे बिनस जाए परmai अड़ंद रूप रवयो सब मदे जतकत पेखो जाई ਤੁਮ੍ਹ ਦੇ ਆਲ ਕਿਰਪਾਲ ਕਿਰਪਾ ਨਿਦ ਪਤਿਦ ਪਾਵੜ ਗੋਸਾਈ ਕੋਟ ਸੁਖ ਆਨੰਦ ਰਾਜ ਪਾਏ ਮੁਖਤੇ ਨਿਮਖ ਬੁਲਾਈ ਜਾਪ ਤਾਪ ਭਗਤ ਸਹ ਪੂਰੀ ਜੋ ਪ੍ਰਭ ਕੈ ਮਨ ਪਾਈ ਨਾਮ ਜਪਤ ਤ੍ਰਿਸਨਾ ਸਭ ਜੀ ਹੈ ਨਾਨਕ ਤ੍ਰਿਪਤ ਹੰਗਾਈ ਜਪ ਤਪ ਭਗਤ ਸਭ ਪੂਰੀ ਜੋ ਪ੍ਰਭ ਕੈ ਮਨ ਪਾਈ ਨਾਮ ਜਪਤ ਤ੍ਰਿਸਨਾ ਸਭ ਜੀ ਹੈ ਨਾਨਕ ਤ੍ਰਿਪਤਾ ਗਾਈ ਤਨਾ ਸ੍ਰੀ ਮਹੱਲਾ ਪੰਜਵਾ ਪਾਣੀ ਪੱਖਾ ਪੀਸੋ ਸੰਤਾ ਗਏ ਗੁਣ ਗੋਬਿੰਦ ਜਸ ਗਾਈ ਸਾਸ ਸਾਸ ਮਨ ਨਾਮ ਸਮਾਰੇ ਏ ਬਿਸਰਾਮ ਨਿਦ ਪਾਈ ਤੁਮ ਕਰੋ ਦਇਆ ਮੇਰੇ ਸਾਈ ਐਸੀ ਮਤ ਦੀਜੇ ਮੇਰੇ ਠਾਕੁਰ ਸਦਾ ਸਦਾ ਤੁਧ ਧਿਆਈ ਰਹਾਉ ਤੁਮਰੀ ਕਿਰਪਾ ਤੇ ਮੋਹ ਮਨ ਛੂਟੇ ਬਿਨਸ ਜਾਏ ਪਰਮਾਈ ਅਣਦ ਰੂਪ ਰਵਿਓ ਸਭ ਮਦੇ ਜਤਕਤ ਪੇਖੋ ਜਾਈ ਤੁਮ ਦਇਆਲ ਕਿਰਪਾਲ ਕਿਰਪਾ ਨਿਦ ਪਤਿ ਦੇ ਪਾਵਰ ਕੋ ਸਾਈ ਕੋਟ ਸੁਖ ਆਨੰਦ ਰਾਜ ਪਾਏ ਮੁਖਤੇ ਨਿਮਖ ਬੁਲਾਈ Jap taap bhagat sa puri jo prab ke man paayi naam japta trishna sab ji hai nanak triptangayi jap taap bhagat sa puri jo prab ke man paayi ਨਾਮ ਜਪਤ ਤ੍ਰਿਸਨਾ ਸਭ ਜੀ ਹੈ ਨਾਨਕ ਤ੍ਰਿਪਤ ਗਾਈ ਤਨਾ ਸ੍ਰੀ ਮਹੱਲਾ ਪੰਜਵਾ ਪਾਣੀ ਪੱਖਾ ਪੀਸ ਸੰਤਾ ਗਏ ਗੁਣ ਗੋਬਿੰਦ ਜਸ ਗਾਈ ਸਾਸ ਸਾਸ ਮਨ ਨਾਮ ਸਮਾਰੇ ਏ ਬਿਸਰਾਮ ਨਿਦ ਪਾਈ ਤੁਮ ਕਰੋ ਦਇਆ ਮੇਰੇ ਸਾਈ ਐਸੀ ਮਤ ਦੀਜੇ ਮੇਰੇ ਠਾਕੁਰ ਸਦਾ ਸਦਾ ਤੂਦ ਧਿਆਈ ਰਹਾਓ ਤੁਮਰੀ ਕਿਰਪਾ ਤੇ ਮੋਹ ਮਨ ਛੂਟੇ ਬਿਨਸ ਜਾਏ ਪਰਮਾਈ ਅੜੰਧ ਰੂਪ ਰਵਿਓ ਸਭ ਮਦੇ ਜਤਕਤ ਪੇਖੋ ਜਾਈ ਤੁਮ ਦੇ ਆਲ ਕਿਰਪਾਲ ਕਿਰਪਾ ਨਿਦ ਪਤਿਤ ਪਾਵਰ ਕੋ ਸਾਈ ਕੋਟ ਸੁਖ ਆਨੰਦ ਰਾਜ ਪਾਏ ਮੁਖਤੇ ਨਿਮਖ ਬੁਲਾਈ ਜਾਪ ਤਾਪ ਭਗਤ ਸਹ ਪੂਰੀ ਜੋ ਪ੍ਰਭ ਕੇ ਮਨ ਪਾਈ ਨਾਮ ਜਪਤ ਤ੍ਰਿਸਨਾ ਸਭ ਜੀ ਹੈ ਨਾਨਕ ਤ੍ਰਿਪਤ ਗਾਈ ਜਾਪ ਤਾਪ ਭਗਤ ਸਹ ਪੂਰੀ ਜੋ ਪ੍ਰਭ ਕੇ ਮਨ ਪਾਈ ਨਾਮ ਜਪਤ ਤ੍ਰਿਸਨਾ ਸਭ ਜੀ ਹੈ ਨਾਨਕ ਤ੍ਰਿਪਤ ਗਾਈ ਕਨਾ ਸ੍ਰੀ ਮਹਿਲਾ ਪੰਜਵਾ ਪਾਣੀ ਪੱਖਾ ਪੀਸ ਸੰਤਾ ਗਏ ਗੁਣ ਗੋਬਿੰਦ ਜਸ ਗਾਈ ਸਾਸ ਸਾਸ ਮਨ ਨਾਮ ਸਮਾਰੇ ਏ ਬਿਸਰਾਮ ਨਿਦ ਪਾਈ ਤੁਮ ਕਰੋ ਦਇਆ ਮੇਰੇ ਸਾਈ ਐਸੀ ਮਤ ਦੀ ਜੇ ਮੇਰੇ ਠਾਕੁਰ ਸਦਾ ਸਦਾ ਤੁਧ ਧਿਆਈ ਰਹਾਓ ਤੁਮਰੀ ਕਿਰਪਾ ਤੇ ਮੋਹ ਮਨ ਛੂਟੇ ਬਿਨਸ ਜਾਏ ਪਰਮਾਈ ਅਣਦ ਰੂਪ ਰਵਿਓ ਸਭ ਮਦੇ ਜਤਕਤ ਪੇਖੋ ਜਾਈ ਤੁਮ ਦੇ ਆਲ ਕਿਰਪਾਲ ਕਿਰਪਾ ਨਿਦ ਪਤਿਦ ਪਾਵਣ ਗੋਸਾਈ ਕੋਟ ਸੁਖ ਆਨੰਦ ਰਾਜ ਪਾਏ ਮੁਖਤੇ ਨਿਮਖ ਬੁਲਾਈ ਜਾਪ ਤਾਪ ਭਗਤ ਸਹ ਪੂਰੀ ਜੋ ਪ੍ਰਭ ਕੈ ਮਨ ਪਾਈ ਨਾਮ ਜਪਤ ਤ੍ਰਿਸਨਾ ਸਭ ਜੀ ਹੈ ਨਾਨਕ ਤ੍ਰਿਪਤ ਗਾਈ ਜਾਪ ਤਾਪ ਭਗਤ ਸਭ ਪੂਰੀ ਜੋ ਪ੍ਰਭ ਕੈ ਮਨ ਪਾਈ ਨਾਮ ਜਪਤ ਤ੍ਰਿਸਨਾ ਸਭ ਜੀ ਹੈ ਨਾਨਕ ਤ੍ਰਿਪਤ ਗਾਈ ਤਨਾ ਸ੍ਰੀ ਮਹਿਲਾ ਪੰਜਵਾ ਪਾਣੀ ਪੱਖਾ ਪੀਸੋ ਸੰਤਾ ਗਏ ਗੁਣ ਗੋਵਿੰਦ ਜਸ ਗਾਈ सास सास मन नाम समारे ए बिसराम निद पाई तुम करो दया मेरे साई ऐसी मत दीजे मेरे ठाकुर सदा सदा तुद त्याई रहाओ तुमरी कृपा ते मोह मन छूटे बिनस जाए परमई अड़ंद रूप रवयो सब मदे जतकत पेखो जाई ਤੁਮਹ ਦੇ ਆਲ ਕਿਰਪਾਲ ਕਿਰਪਾ ਨਿਦ ਪਤਿਤ ਪਾਵਣ ਕੋ ਸਾਈ ਕੋਟ ਸੁਖ ਆਨੰਦ ਰਾਜ ਪਾਏ ਮੁਖਤੇ ਨਿਮਖ ਬੁਲਾਈ ਜਪ ਤਾਪ ਭਗਤ ਸਹ ਪੂਰੀ ਜੋ ਪ੍ਰਭ ਕੇ ਮਨ ਪਾਈ ਨਾਮ ਜਪਤ ਤ੍ਰਿਸ਼ਨਾ ਸਭ ਜੀ ਹੈ ਨਾਨਕ ਤ੍ਰਿਪਤ ਅੰਗਾਈ ਜਾਪ ਤਾਪ ਭਗਤ ਸਹਿ ਪੂਰੀ ਜੋ ਪ੍ਰਭ ਕੈ ਮਨ ਭਾਈ ਨਾਮ ਜਪਤ ਤ੍ਰਿਸਨਾ ਸਭ ਜੀ ਹੈ ਨਾਨਕ ਤ੍ਰਿਪਤ ਗਾਈ ਤਨਾ ਸ੍ਰੀ ਮਹੱਲਾ ਪੰਜਵਾ ਪਾਣੀ ਪੱਖਾ ਪੀਸ ਸੰਤਾ ਗਏ ਗੁਣ ਗੋਬਿੰਦ ਜਸ ਗਾਈ ਸਾਸ ਸਾਸ ਮਨ ਨਾਮ ਸਮਾਰੇ ਏ ਬਿਸਰਾਮ ਨਿਦ ਪਾਈ ਤੁਮ ਕਰੋ ਦਇਆ ਮੇਰੇ ਸਾਈ ਐਸੀ ਮਤ ਦੀਜੇ ਮੇਰੇ ਠਾਕੁਰ ਸਗਾ ਸਦਾ ਤੁਦ ਧਿਆਈ ਰਹਾ ਤੁਮਰੀ ਕਿਰਪਾ ਤੇ ਮੋਹ ਮਨ ਛੂਟੇ ਬਿਨਸ ਜਾਏ ਪਰਮਾਈ ਅੜੰਧ ਰੂਪ ਰਵਿਓ ਸਭ ਮਦੇ ਜਤਕਤ ਪੇਖੋ ਜਾਈ ਤੁਮ ਦਿਆਲ ਕਿਰਪਾਲ ਕਿਰਪਾ ਨਿਦ ਪਤਿਤ ਪਾਵਰ ਗੋਸਾਈ ਕੋਟ ਸੁਖ ਆਨੰਦ ਰਾਜ ਪਾਏ ਮੁਖਤੇ ਨਿਮਖ ਬੁਲਾਈ ਜਾਪ ਤਾਪ ਭਗਤ ਸਹ ਪੂਰੀ ਜੋ ਪ੍ਰਭ ਕੈ ਮਨ ਪਾਈ ਨਾਮ ਜਪਤ ਤ੍ਰਿਸਨਾ ਸਭ ਜੀ ਹੈ ਨਾਨਕ ਤ੍ਰਿਪਤ ਅੰਗਾਈ ਜਾਪ ਤਾਪ ਭਗਤ ਸਹ ਪੂਰੀ ਜੋ ਪ੍ਰਭ ਕੈ ਮਨ ਪਾਈ ਨਾਮ ਜਪਤ ਤ੍ਰਿਸ਼ਨਾ ਸਭ ਜੀ ਹੈ ਨਾਨਕ ਤ੍ਰਿਪਤ ਗਾਈ ਤਨਾ ਸ੍ਰੀ ਮਹੱਲਾ ਪੰਜਵਾ ਪਾਣੀ ਪੱਖਾ ਪੀਸੋ ਸੰਤਾ ਗਏ ਗੁਣ ਗੋਬਿੰਦ ਜਸ ਗਾਈ ਸਾਸ ਸਾਸ ਮਨ ਨਾਮ ਸਮਾਰੇ ਏ ਬਿਸਰਾਮ ਨਿਦ ਪਾਈ ਤੁਮ ਕਰੋ ਦਇਆ ਮੇਰੇ ਸਾਈ ਐਸੀ ਮਤ ਦੀਜੇ ਮੇਰੇ ਠਾਕੁਰ ਸਦਾ ਸਦਾ ਤੂਦ ਧਿਆਈ ਰਹਾਓ ਤੁਮਰੀ ਕਿਰਪਾ ਤੇ ਮੋਹ ਮਨ ਛੂਟੇ ਬਿਨਸ ਜਾਏ ਪਰਮਾਈ ਅਣਦ ਰੂਪ ਰਵਿਓ ਸਭ ਮਦੇ ਜਤਕਤ ਪੇਖੋ ਜਾਈ ਤੁਮ ਦੇ ਆਲ ਕਿਰਪਾਲ ਕਿਰਪਾ ਨਿਦ ਪਤਿ ਦੇ ਪਾਵਨ ਕੋ ਸਾਈ ਕੋਟ ਸੁਖ ਆਨੰਦ ਰਾਜ ਪਾਏ ਮੁਖਤੇ ਨਿਮਖ ਬੁਲਾਈ ਜਾਪ ਤਾਪ ਭਗਤ ਸਹ ਪੂਰੀ ਜੋ ਪ੍ਰਭ ਕੈ ਮਨ ਪਾਈ ਨਾਮ ਜਪਤ ਤ੍ਰਿਸਨਾ ਸਭ ਜੀ ਹੈ ਨਾਨਕ ਤ੍ਰਿਪਤ ਅੰਗਾਈ ਜਾਪ ਤਾਪ ਭਗਤ ਸਹ ਪੂਰੀ ਜੋ ਪ੍ਰਭ ਕੈ ਮਨ ਪਾਈ ਨਾਮ ਜਪਤ ਤ੍ਰਿਸਨਾ ਸਭ ਜੀ ਹੈ ਨਾਨਕ ਤ੍ਰਿਪਤ ਅੰਗਾਈ ਨਾ ਸ੍ਰੀ ਮਹਿਲਾ ਪੰਜਵਾ ਪਾਣੀ ਪੱਖਾ ਪੀਸ ਸੰਤਾ ਗਏ ਗੁਣ गोविंद ਜਸ ਗਾਈ ਸਾਸ ਸਾਸ ਮਨ ਨਾਮ ਸਮਾਰੇ ਏ ਬਿਸਰਾਮ ਨਿਦ ਪਾਈ ਤੁਮ ਕਰੋ ਦਇਆ ਮੇਰੇ ਸਾਈ ਐਸੀ ਮਤ ਦੀਜੇ ਮੇਰੇ ਠਾਕੁਰ ਸਦਾ ਸਦਾ ਤੁਦ ਧਿਆਈ ਰਹਾਓ ਤੁਮਰੀ ਕਿਰਪਾ ਤੇ ਮੋਹ ਮਨ ਛੂਟੇ ਬਿਨਸ ਜਾਏ ਪਰਮਾਈ ਅਣਦ ਰੂਪ ਰਵਿਓ ਸਭ ਮਦੇ ਜਤਕਤ ਪੇਖੋ ਜਾਈ ਤੁਮਹ ਦੇ ਆਲ ਕਿਰਪਾਲ ਕਿਰਪਾ ਨਿਦ ਪਤਿਦ ਪਾਵਰ ਕੋ ਸਾਈ ਕੋਟ ਸੁਖ ਆਨੰਦ ਰਾਜ ਪਾਏ ਮੁਖਤੇ ਨਿਮਖ ਬੁਲਾਈ ਜਾਪ ਤਾਪ ਭਗਤ ਸਾ ਪੂਰੀ ਜੋ ਪ੍ਰਭ ਕੈ ਮਨ ਪਾਈ ਨਾਮ ਜਪਤ ਤ੍ਰਿਸਨਾ ਸਭ ਜੀ ਹੈ ਨਾਨਕ ਤ੍ਰਿਪਤ ਗਾਈ ਜਾਪ ਤਾਪ ਭਗਤ ਸਭ ਪੂਰੀ ਜੋ ਪ੍ਰਭ ਕੈ ਮਨ ਪਾਈ ਨਾਮ ਜਪਤ ਤ੍ਰਿਸਨਾ ਸਭ ਜੀ ਹੈ ਨਾਨਕ ਤ੍ਰਿਪਤ ਗਾਈ ਤਨਾ ਸ੍ਰੀ ਮਹਿਲਾ ਪੰਜਵਾ ਪਾਣੀ ਪੱਖਾ ਪੀਸੋ ਸੰਤਾ ਗਏ ਗੁਣ ਗੋਵਿੰਦ ਜਸ ਗਾਈ सास सास मन नाम समारे ए बिराम निद पाई तुम करो दया मेरे साई ऐसी मत दी जे मेरे ठाकुर सदा सदा तुद त्याई रहाओ तुम्हारी कृपा ते मोह मन छूटे बिनस जाए परमई अड़ंद रूप रवयो सब मदे जतकत पे खोजाई ਤੁਮ ਦੇ ਆਲ ਕਿਰਪਾਲ ਕਿਰਪਾ ਨਿਦ ਪਤਿਦ 파ਵਣ ਕੋ ਸਾਈ ਕੋਟ ਸੁਖ ਆਨੰਦ ਰਾਜ ਪਾਏ ਮੁਖਤੇ ਨਿਮਖ ਬੁਲਾਈ ਜਾਪ ਤਾਪ ਭਗਤ ਸਾ ਪੂਰੀ ਜੋ ਪ੍ਰਭ ਕੇ ਮਨ ਪਾਈ ਨਾਮ ਜਪਤ ਤ੍ਰਿਸਨਾ ਸਭ ਜੀ ਹੈ ਨਾਨਕ ਤ੍ਰਿਪਤ ਗਾਈ ਜਾਪ ਤਾਪ ਭਗਤ ਸਭ ਪੂਰੀ ਜੋ ਪ੍ਰਭ ਕੈ ਮਨ ਪਾਈ ਨਾਮ ਜਪਤ ਤ੍ਰਿਸ਼ਨਾ ਸਭ ਜੀ ਹੈ ਨਾਨਕ ਤ੍ਰਿਪਤਾ ਗਾਈ ਤਨਾ ਸ੍ਰੀ ਮਹੱਲਾ ਪੰਜਵਾ ਪਾਣੀ ਪੱਖਾ ਪੀਸੋ ਸੰਤਾ ਗਏ ਗੁਣ ਗੋਬਿੰਦ ਜਸ ਗਾਈ ਸਾਸ ਸਾਸ ਮਨ ਨਾਮ ਸਮਾਰੇ ਏ ਬਿਸਰਾਮ ਨਿਦ ਪਾਈ ਤੁਮ ਕਰੋ ਦਇਆ ਮੇਰੇ ਸਾਈ ਐਸੀ ਮਤ ਦੀਜੇ ਮੇਰੇ ਠਾਕੁਰ ਸਦਾ ਸਦਾ ਤੁਧ ਧਿਆਈ ਰਹਾਓ ਤੁਮਰੀ ਕਿਰਪਾ ਤੇ ਮੋਹ ਮਨ ਛੂਟੇ ਬਿਨਸ ਜਾਏ ਪਰਮਾਈ ਅੜੰਦ ਰੂਪ ਰਵਿਓ ਸਭ ਮਦੇ ਜਤਕਤ ਪੇਖੋ ਜਾਈ ਤੁਮ ਦਿਆਲ ਕਿਰਪਾਲ ਕਿਰਪਾ ਨਿਦ ਪਤਿ ਦੇ ਪਾਵਨ ਕੋ ਸਾਈ ਕੋਟ ਸੁਖ ਆਨੰਦ ਰਾਜ ਪਾਏ ਮੁਖਤੇ ਨਿਮਖ ਬੁਲਾਈ ਜਾਪ ਤਾਪ ਭਗਤ ਸਹ ਪੂਰੀ ਜੋ ਪ੍ਰਭ ਕੈ ਮਨ ਪਾਈ ਨਾਮ ਜਪਤ ਤ੍ਰਿਸਨਾ ਸਭ ਜੀ ਹੈ ਨਾਨਕ ਤ੍ਰਿਪਤ ਗਾਈ ਜਾਪ ਤਾਪ ਭਗਤ ਸਹ ਪੂਰੀ ਜੋ ਪ੍ਰਭ ਕੈ ਮਨ ਪਾਈ ਨਾਮ ਜਪਤ ਤ੍ਰਿਸ਼ਨਾ ਸਭ ਜੀ ਹੈ ਨਾਨਕ ਤ੍ਰਿਪਤ ਗਾਈ ਤਨਾ ਸ੍ਰੀ ਮਹੱਲਾ ਪੰਜਵਾ ਪਾਣੀ ਪੱਖਾ ਪੀਸ ਸੰਤਾ ਗਏ ਗੁਣ ਗੋਬਿੰਦ ਜਸ ਗਾਈ ਸਾਸ ਸਾਸ ਮਨ ਨਾਮ ਸਮਾਰੇ ਏ ਬਿਸਰਾਮ ਨਿਦ ਪਾਈ ਤੁਮ ਕਰੋ ਦਇਆ ਮੇਰੇ ਸਾਈ ਐਸੀ ਮਤ ਦੀਜੇ ਮੇਰੇ ਠਾਕੁਰ ਸਦਾ ਸਦਾ ਤੁਧ ਧਿਆਈ ਰਹਾਉ ਤੁਮਰੀ ਕਿਰਪਾ ਤੇ ਮੋਹ ਮਨ ਛੂਟੇ ਬਿਨਸ ਜਾਏ ਪਰਮਾਈ ਅੜੰਦ ਰੂਪ ਰਵਿਓ ਸਭ ਮਦੇ ਜਤਕਤ ਪੇਖੋ ਜਾਈ ਤੁਮਹ ਦੇ ਆਲ ਕਿਰਪਾਲ ਕਿਰਪਾ ਨਿਦ ਪਤਿਤ ਪਾਵਣ ਗੋਸਾਈ ਕੋਟ ਸੁਖ ਆਨੰਦ ਰਾਜ ਪਾਏ ਮੁਖਤੇ ਨਿਮਖ ਬੁਲਾਈ ਜਾਪ ਤਾਪ ਭਗਤ ਸਹ ਪੂਰੀ ਜੋ ਪ੍ਰਭ ਕੈ ਮਨ ਪਾਈ ਨਾਮ ਜਪਤ ਤ੍ਰਿਸਨਾ ਸਭ ਜੀ ਹੈ ਨਾਨਕ ਤ੍ਰਿਪਤ ਅੰਗਾਈ ਜਾਪ ਤਾਪ ਭਗਤ ਸਹ ਪੂਰੀ ਜੋ ਪ੍ਰਭ ਕੈ ਮਨ ਪਾਈ ਨਾਮ ਜਪਤ ਤ੍ਰਿਸਨਾ ਸਭ ਜੀ ਹੈ ਨਾਨਕ ਤ੍ਰਿਪਤ ਅੰਗਾਈ ਤਨਾ ਸ੍ਰੀ ਮਹਿਲਾ ਪੰਜਵਾ ਪਾਣੀ ਪੱਖਾ ਪੀਸੋ ਸੰਤਾ ਗਏ ਗੁਣ ਗੋਬਿੰਦ ਜਸ ਗਾਈ ਸਾਸ ਸਾਸ ਮਨ ਨਾਮ ਸਮਾਰੇ ਏ ਬਿਸਰਾਮ ਨਿਦ ਪਾਈ ਤੁਮ ਕਰੋ ਦਇਆ ਮੇਰੇ ਸਾਈ ਐਸੀ ਮਤ ਦੀਜੇ ਮੇਰੇ ਠਾਕੁਰ ਸਦਾ ਸਦਾ ਤੁਧ ਧਿਆਈ ਰਹਾਓ tumri kirpa te moh man chute bin sajaye parmai and rup ravyo sab made jat kat pe kho jai tum dyal kirpal kirpa nid patid pawar gosai kot sukh anand raj pae mukte nimkh bulai jap taap bhagat sa puri ਜੋ ਪ੍ਰਭ ਕੈ ਮਨ ਪਾਈ ਨਾਮ ਜਪਤ ਤ੍ਰਿਸਨਾ ਸਭ ਜੀ ਹੈ ਨਾਨਕ ਤ੍ਰਿਪਤ ਗਾਈ ਜਾਪ ਤਾਪ ਭਗਤ ਸਾ ਪੂਰੀ ਜੋ ਪ੍ਰਭ ਕੈ ਮਨ ਪਾਈ ਨਾਮ ਜਪਤ ਤ੍ਰਿਸਨਾ ਸਭ ਜੀ ਹੈ ਨਾਨਕ ਤ੍ਰਿਪਤ ਗਾਈ ਤਨਾ ਸ੍ਰੀ ਮਹੱਲਾ ਪੰਜਵਾ ਪਾਣੀ ਪੱਖਾ ਪੀਸ ਸੰਤਾ ਗਏ ਗੁਣ ਗੋਬਿੰਦ ਜਸ ਗਾਈ ਸਾਸ ਸਾਸ ਮਨ ਨਾਮ ਸਮਾਰੇ ਏ ਬਿਸਰਾਮ ਨਿਦ ਪਾਈ ਤੁਮ ਕਰੋ ਦਇਆ ਮੇਰੇ ਸਾਈ ਐਸੀ ਮਤ ਦੀਜੇ ਮੇਰੇ ਠਾਕੁਰ ਸਦਾ ਸਦਾ ਤੁਧ ਧਿਆਈ ਰਹਾਓ ਤੁਮਰੀ ਕਿਰਪਾ ਤੇ ਮੋਹ ਮਨ ਛੂਟੇ ਬਿਨਸ ਜਾਏ ਪਰਮਾਈ ਅਣਦ ਰੂਪ ਰਵਿਓ ਸਭ ਮਦੇ ਜਤਕਤ ਪੇਖੋ ਜਾਈ ਤੁਮ ਦੇ ਆਲ ਕਿਰਪਾਲ ਕਿਰਪਾ ਨਿਦ ਪਤਿਤ ਪਾਵਣ ਕੋ ਸਾਈ ਕੋਟ ਸੁਖ ਆਨੰਦ ਰਾਜ ਪਾਏ ਮੁਖਤੇ ਨਿਮਖ ਬੁਲਾਈ ਜਾਪ ਤਾਪ ਭਗਤ ਸਾ ਪੂਰੀ ਜੋ ਪ੍ਰਭ ਕੇ ਮਨ ਪਾਈ ਨਾਮ ਜਪਤ ਤ੍ਰਿਸਨਾ ਸਭ ਜੀ ਹੈ ਨਾਨਕ ਤ੍ਰਿਪਤ ਗਾਈ ਜਾਪ ਤਾਪ ਭਗਤ ਸਹ ਪੂਰੀ ਜੋ ਪ੍ਰਭ ਕੈ ਮਨ ਪਾਈ ਨਾਮ ਜਪਤ ਤ੍ਰਿਸ਼ਨਾ ਸਭ ਜੀ ਹੈ ਨਾਨਕ ਤ੍ਰਿਪਤ ਗਾਈ ਤਨਾ ਸ੍ਰੀ ਮਹੱਲਾ ਪੰਜਵਾ ਪਾਣੀ ਪੱਖਾ ਪੀਸ ਸੰਤਾ ਗਏ ਗੁਣ ਗੋਬਿੰਦ ਜਸ ਗਾਈ ਸਾਸ ਸਾਸ ਮਨ ਨਾਮ ਸਮਾਰੇ ਏ ਬਿਸਰਾਮ ਨਿਦ ਪਾਈ ਤੁਮ ਕਰੋ ਦਇਆ ਮੇਰੇ ਸਾਈ ਐਸੀ ਮਤ ਦੀਜੇ ਮੇਰੇ ਠਾਕੁਰ ਸਦਾ ਸਦਾ ਤੁਦ ਧਿਆਈ ਰਹਾਓ ਤੁਮਰੀ ਕਿਰਪਾ ਤੇ ਮੋਹ ਮਨ ਛੂਟੇ ਬਿਨਸ ਜਾਏ ਪਰਮਾਈ ਅਣਦ ਰੂਪ ਰਵਿਓ ਸਭ ਮਦੇ ਜਤਕਤ ਪੇਖੋ ਜਾਈ ਤੁਮ ਦਿਆਲ ਕਿਰਪਾਲ ਕਿਰਪਾ ਨਿਦ ਪਤਿ ਦੇ ਪਾਵਨ ਕੋਸਾਈ ਕੋਟ ਸੁਖ ਆਨੰਦ ਰਾਜ ਪਾਏ ਮੁਖਤੇ ਨਿਮਖ ਬੁਲਾਈ Jap taap bhagat sa puri jo prab ke man paayi naam japta trishna sab ji hai nanak triptangayi jap taap bhagat sa puri jo prab ke man paayi ਨਾਮ ਜਪਤ ਤ੍ਰਿਸਨਾ ਸਭ ਜੀ ਹੈ ਨਾਨਕ ਤ੍ਰਿਪਤ ਗਾਈ ਤਨਾ ਸ੍ਰੀ ਮਹੱਲਾ ਪੰਜਵਾ ਪਾਣੀ ਪੱਖਾ ਪੀਸੋ ਸੰਤਾ ਗਏ ਗੁਣ ਗੋਬਿੰਦ ਜਸ ਗਾਈ ਸਾਸ ਸਾਸ ਮਨ ਨਾਮ ਸਮਾਰੇ ਏ ਬਿਸਰਾਮ ਨਿਦ ਪਾਈ ਤੁਮ ਕਰੋ ਦਇਆ ਮੇਰੇ ਸਾਈ ਐਸੀ ਮਤ ਦੀਜੇ ਮੇਰੇ ਠਾਕੁਰ ਸਦਾ ਸਦਾ ਤੂਦ ਧਿਆਈ ਰਹਾਓ ਤੁਮਰੀ ਕਿਰਪਾ ਤੇ ਮੋਹ ਮਨ ਛੂਟੇ ਬਿਨਸ ਜਾਏ ਪਰਮਾਈ ਅੜੰਦ ਰੂਪ ਰਵਿਓ ਸਭ ਮਦੇ ਜਤਕਤ ਪੇਖੋ ਜਾਈ ਤੁਮਹ ਦੇ ਆਲ ਕਿਰਪਾਲ ਕਿਰਪਾ ਨਿਦ ਪਤਿਤ ਪਾਵਣ ਕੋ ਸਾਈ ਕੋਟ ਸੁਖ ਆਨੰਦ ਰਾਜ ਪਾਏ ਮੁਖਤੇ ਨਿਮਖ ਬੁਲਾਈ ਜਾਪ ਤਾਪ ਭਗਤ ਸਹ ਪੂਰੀ ਜੋ ਪ੍ਰਭ ਕੈ ਮਨ ਪਾਈ ਨਾਮ ਜਪਤ ਤ੍ਰਿਸਨਾ ਸਭ ਜੀ ਹੈ ਨਾਨਕ ਤ੍ਰਿਪਤ ਅੰਗਾਈ ਜਾਪ ਤਾਪ ਭਗਤ ਸਹ ਪੂਰੀ ਜੋ ਪ੍ਰਭ ਕੈ ਮਨ ਪਾਈ ਨਾਮ ਜਪਤ ਤ੍ਰਿਸਨਾ ਸਭ ਜੀ ਹੈ ਨਾਨਕ ਤ੍ਰਿਪਤ ਅੰਗਾਈ तना श्री मोहल्ला पंचवा पानी पखा पीसो संता गए गुण गोविंद जस गाई सांस सांस मन नाम समारे ए विश्राम निद पाई तुम करो दया मेरे साई ऐसी मत दीजे मेरे ठाकुर सदा सदा तुद त्याई रहाओ तुमरी कृपा ते मोह मन छूटे ਬਿਨਸ ਜਾਏ ਪਰਮਾਈ ਅਣਦ ਰੂਪ ਰਵਿਓ ਸਭ ਮਦੇ ਜਤਕਤ ਪੇਖੋ ਜਾਈ ਤੁਮ ਦੇ ਆਲ ਕਿਰਪਾਲ ਕਿਰਪਾ ਨਿਦ ਪਤਿਦ ਪਾਵਣ ਗੋਸਾਈ ਕੋਟ ਸੁਖ ਆਨੰਦ ਰਾਜ ਪਾਏ ਮੁਖਤੇ ਨਿਮਖ ਬੁਲਾਈ ਜਾਪ ਤਾਪ ਭਗਤ ਸਹ ਪੂਰੀ ਜੋ ਪ੍ਰਭ ਕੈ ਮਨ ਪਾਈ ਨਾਮ ਜਪਤ ਤ੍ਰਿਸਨਾ ਸਭ ਜੀ ਹੈ ਨਾਨਕ ਤ੍ਰਿਪਤ ਗਾਈ ਜਾਪ ਤਾਪ ਭਗਤ ਸਾ ਪੂਰੀ ਜੋ ਪ੍ਰਭ ਕੈ ਮਨ ਪਾਈ ਨਾਮ ਜਪਤ ਤ੍ਰਿਸਨਾ ਸਭ ਜੀ ਹੈ ਨਾਨਕ ਤ੍ਰਿਪਤ ਗਾਈ ਤਨਾ ਸ੍ਰੀ ਮਹੱਲਾ ਪੰਜਵਾ ਪਾਣੀ ਪੱਖਾ ਪੀਸੋ ਸੰਤਾ ਗਏ ਗੁਣ ਗੋਬਿੰਦ ਜਸ ਗਾਈ सास सास मन नाम समारे ए बिसराम निद पाई तुम करो दया मेरे साई ऐसी मत दीजे मेरे ठाकुर सदा सदा तुद त्याई रहाओ तुमरी कृपा ते मोह मन छूटे बिनस जाए परमई अंद रूप रवयो सब मदे जतकत पेखो जाई ਤੁਮ੍ਹ ਦੇ ਆਲ ਕਿਰਪਾਲ ਕਿਰਪਾ ਨਿਦ ਪਤਿ ਦੇ ਪਾਵਨ ਕੋਸਾਈ ਕੋਟ ਸੁਖ ਆਨੰਦ ਰਾਜ ਪਾਏ ਮੁਖਤੇ ਨਿਮਖ ਬੁਲਾਈ ਜਾਪ ਤਾਪ ਭਗਤ ਸਹ ਪੂਰੀ ਜੋ ਪ੍ਰਭ ਕੈ ਮਨ ਪਾਈ ਨਾਮ ਜਪਤ ਤ੍ਰਿਸਨਾ ਸਭ ਜੀ ਹੈ ਨਾਨਕ ਤ੍ਰਿਪਤ ਹੰਗਾਈ ਜਾਪ ਤਾਪ ਭਗਤ ਸਭ ਪੂਰੀ ਜੋ ਪ੍ਰਭ ਕੈ ਮਨ ਭਾਈ ਨਾਮ ਜਪਤ ਤ੍ਰਿਸਨਾ ਸਭ ਜੀ ਹੈ ਨਾਨਕ ਤ੍ਰਿਪਤਾਂ ਗਾਈ ਤਨਾ ਸ੍ਰੀ ਮਹੱਲਾ ਪੰਜਵਾ ਪਾਣੀ ਪੱਖਾ ਪੀਸੋ ਸੰਤਾ ਗਏ ਗੁਣ ਗੋਬਿੰਦ ਜਸ ਗਾਈ ਸਾਸ ਸਾਸ ਮਨ ਨਾਮ ਸਮਾਰੇ ਏ ਬਿਸਰਾਮ ਨਿਦ ਪਾਈ ਤੁਮ ਕਰੋ ਦਇਆ ਮੇਰੇ ਸਾਈ ਐਸੀ ਮਤ ਦੀਜੇ ਮੇਰੇ ਠਾਕੁਰ ਸਦਾ ਸਦਾ ਤੁਦ ਧਿਆਈ ਤਹਾਉ ਤੁਮਰੀ ਕਿਰਪਾ ਤੇ ਮੋਹ ਮਨ ਛੂਟੇ ਬਿਨਸ ਜਾਏ ਪਰਮਾਈ ਅੜੰਦ ਰੂਪ ਰਵਿਓ ਸਭ ਮਦੇ ਜਤਕਤ ਪੇਖੋ ਜਾਈ ਤੁਮ ਦਿਆਲ ਕਿਰਪਾਲ ਕਿਰਪਾ ਨਿਦ ਪਤਿਤ ਪਾਵਰ ਕੋ ਸਾਈ ਕੋਟ ਸੁਖ ਆਨੰਦ ਰਾਜ ਪਾਏ ਮੁਖਤੇ ਨਿਮਖ ਬੁਲਾਈ ਜਾਪ ਤਾਪ ਭਗਤ ਸਹ ਪੂਰੀ ਜੋ ਪ੍ਰਭ ਕੈ ਮਨ ਪਾਈ ਨਾਮ ਜਪਤ ਤ੍ਰਿਸਨਾ ਸਭ ਜੀ ਹੈ ਨਾਨਕ ਤ੍ਰਿਪਤ ਗਾਈ ਜਾਪ ਤਾਪ ਭਗਤ ਸਹ ਪੂਰੀ ਜੋ ਪ੍ਰਭ ਕੈ ਮਨ ਪਾਈ ਨਾਮ ਜਪਤ ਤ੍ਰਿਸ਼ਨਾ ਸਭ ਜੀ ਹੈ ਨਾਨਕ ਤ੍ਰਿਪਤ ਗਾਈ ਤਨਾਸਰੀ ਮਹੱਲਾ ਪੰਜਵਾ ਪਾਣੀ ਪੱਖਾ ਪੀਸੋ ਸੰਤਾ ਗਏ ਗੁਣ ਗੋਵਿੰਦ ਜਸ ਗਾਈ ਸਾਸ ਸਾਸ ਮਨ ਨਾਮ ਸਮਾਰੇ ਏ ਬਿਸਰਾਮ ਨਿਦ ਪਾਈ ਤੁਮ ਕਰੋ ਦਇਆ ਮੇਰੇ ਸਾਈ ਐਸੀ ਮਤ ਦੀਜੇ ਮੇਰੇ ਠਾਕੁਰ ਸਦਾ ਸਦਾ ਤੂਦ ਧਿਆਈ ਰਹਾਓ ਤੁਮਰੀ ਕਿਰਪਾ ਤੇ ਮੋਹ ਮਨ ਛੂਟੇ ਬਿਨਸ ਜਾਏ ਪਰਮਾਈ ਅੜੰਧ ਰੂਪ ਰਵਿਓ ਸਭ ਮਦੇ ਜਤਕਤ ਪੇਖੋ ਜਾਈ ਤੁਮ ਦੇ ਆਲ ਕਿਰਪਾਲ ਕਿਰਪਾ ਨਿਦ ਪਤਿਤ ਪਾਵਣ ਕੋ ਸਾਈ ਕੋਟ ਸੁਖ ਆਨੰਦ ਰਾਜ ਪਾਏ ਮੁਖਤੇ ਨਿਮਖ ਬੁਲਾਈ ਜਾਪ ਤਾਪ ਭਗਤ ਸਹ ਪੂਰੀ ਜੋ ਪ੍ਰਭ ਕੇ ਮਨ ਪਾਈ ਨਾਮ ਜਪਤ ਤ੍ਰਿਸਨਾ ਸਭ ਜੀ ਹੈ ਨਾਨਕ ਤ੍ਰਿਪਤ ਗਾਈ ਜਾਪ ਤਾਪ ਭਗਤ ਸਹ ਪੂਰੀ ਜੋ ਪ੍ਰਭ ਕੇ ਮਨ ਪਾਈ ਨਾਮ ਜਪਤ ਤ੍ਰਿਸਨਾ ਸਭ ਜੀ ਹੈ ਨਾਨਕ ਤ੍ਰਿਪਤ ਗਾਈ ਤਨਾ ਸ੍ਰੀ ਮਹਿਲਾ ਪੰਜਵਾ ਪਾਣੀ ਪੱਖਾ ਪੀਸੋ ਸੰਤਾ ਗਏ ਗੁਣ गोविंद ਜਸ ਗਾਈ ਸਾਸ ਸਾਸ ਮਨ ਨਾਮ ਸਮਾਰੇ ਏ ਬਿਸਰਾਮ ਨਿਦ ਪਾਈ ਤੁਮ ਕਰੋ ਦਇਆ ਮੇਰੇ ਸਾਈ ਐਸੀ ਮਤ ਦੀ ਜੇ ਮੇਰੇ ਠਾਕੁਰ ਸਦਾ ਸਦਾ ਤੁਧ ਧਿਆਈ ਰਹਾਓ ਤੁਮਰੀ ਕਿਰਪਾ ਤੇ ਮੋਹ ਮਨ ਛੂਟੇ ਬੀਨਸ ਜਾਏ ਪਰਮਾਈ ਅਣਦ ਰੂਪ ਰਵਿਓ ਸਭ ਮਦੇ ਜਤਕਤ ਪੇਖੋ ਜਾਈ ਤੁਮ ਦੇ ਆਲ ਕਿਰਪਾਲ ਕਿਰਪਾ ਨਿਦ ਪਤਿਤ ਪਾਵਣ ਕੋ ਸਾਈ ਕੋਟ ਸੁਖ ਆਨੰਦ ਰਾਜ ਪਾਏ ਮੁਖਤੇ ਨਿਮਖ ਬੁਲਾਈ ਜਾਪ ਤਾਪ ਭਗਤ ਸਹ ਪੂਰੀ ਜੋ ਪ੍ਰਭ ਕੇ ਮਨ ਪਾਈ ਨਾਮ ਜਪਤ ਤ੍ਰਿਸਨਾ ਸਭ ਜੀ ਹੈ ਨਾਨਕ ਤ੍ਰਿਪਤ ਗਾਈ ਜਾਪ ਤਾਪ ਭਗਤ ਸਭ ਪੂਰੀ ਜੋ ਪ੍ਰਭ ਕੈ ਮਨ ਪਾਈ ਨਾਮ ਜਪਤ ਤ੍ਰਿਸਨਾ ਸਭ ਜੀ ਹੈ ਨਾਨਕ ਤ੍ਰਿਪਤ ਗਾਈ ਕਣਾ ਸ੍ਰੀ ਮਹਿਲਾ ਪੰਜਵਾ ਪਾਣੀ ਪੱਖਾ ਪੀਸੋ ਸੰਤਾ ਗਏ ਗੁਣ ਗੋਬਿੰਦ ਜਸ ਗਾਈ सास सास मन नाम समारे ए बिराम निद पाई तुम करो दया मेरे साई ऐसी मत दीजे मेरे ठाकुर सदा सदा तुद त्याई रहाओ तुमरी कृपा ते मोह मन छूटे बिनस जाए परमई अड़ंद रूप रवयो सब मदे जतकत पेखो जाई ਤੁਮ੍ਹ ਦੇ ਆਲ ਕਿਰਪਾਲ ਕਿਰਪਾ ਨਿਦ ਪਤਿਦ ਪਾਵਣ ਗੋਸਾਈ ਕੋਟ ਸੁਖ ਆਨੰਦ ਰਾਜ ਪਾਏ ਮੁਖਤੇ ਨਿਮਖ ਬੁਲਾਈ ਜਾਪ ਤਾਪ ਭਗਤ ਸਹ ਪੂਰੀ ਜੋ ਪ੍ਰਭ ਕੇ ਮਨ ਪਾਈ ਨਾਮ ਜਪਤ ਤ੍ਰਿਸ਼ਨਾ ਸਭ ਜੀ ਹੈ ਨਾਨਕ ਤ੍ਰਿਪਤ ਅੰਗਾਈ ਜਾਪ ਤਾਪ ਭਗਤ ਸਭ ਪੂਰੀ ਜੋ ਪ੍ਰਭ ਕੈ ਮਨ ਭਾਈ ਨਾਮ ਜਪਤ ਤ੍ਰਿਸ਼ਨਾ ਸਭ ਜੀ ਹੈ ਨਾਨਕ ਤ੍ਰਿਪਤਾ ਗਾਈ